ਭਰਾਓ ਸੱਜਣੋ, welcome ਹੋ ਗਿਆ ਜੀ ਸਾਰਿਆਂ ਵੀਰਾਂ ਦਾ ਸਾਡੇ ਚੈਨਲ pigeon Unpluged ਤੇ। ਜਿਹੜੇ ਵੀ ਦੋਸਤ ਸੱਜਣ ਕਬੂਤਰਾਂ ਦੇ ਸ਼ੌਕੀਨ, ਕਬੂਤਰਬਾਜ਼ੀ ਦੇ ਸ਼ੌਕੀਨ ਚੈਨਲ ਦੇ ਉੱਤੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਦੋਸਤਾਂ ਸੱਜਣਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਜੋ ਪਹਿਲਾਂ ਆਪਾਂ ਵੀਡੀਓ ਲਾਈਆਂ, ਬਹੁਤ ਉਹਨਾਂ ਨੂੰ ਪਿਆਰ ਤੇ ਬਹੁਤ ਜ਼ਿਆਦਾ ਮੁਹੱਬਤ ਬਖਸ਼ੀ ਆ, ਤੇ ਇਵੇਂ ਹੀ ਪਿਆਰ ਬਣਾ ਕੇ ਰੱਖਿਓ। ਤੇ ਪਰ ਮੇਰੇ ਵੀਰ ਥੋੜ੍ਹਾ ਜਿਹਾ ਨਾ ਸਬਸਕ੍ਰਾਈਬ ਕਰਨ ਤੋਂ ਤੇ ਲਾਈਕ ਕਰਨ ਤੋਂ ਸੰਗਦੇ ਆ। ਤੇ ਮੇਰੇ ਵੀਰ ਬਣ ਕੇ ਯਾਰ, ਜੇ ਮੈਂ ਤੁਹਾਨੂੰ ਦੱਸਾਂ ਨਾ ਯਾਰ, ਜਿਹੋ ਜਿਹਾ ਮੇਰਾ ਚੈਨਲ ਆ, ਕਬੂਤਰਬਾਜ਼ੀ ਦੇ ਹਰ ਇੱਕ ਜਿਹੜੀ ਚੀਜ਼ ਆ, ਜਿਸ ਤਰ੍ਹਾਂ ਬਰੀਡਿੰਗ ਆ ਮੰਨ ਲਓ, ਜਾਂ ਕਬੂਤਰ ਕੇਅਰ ਆ, ਜਾਂ ਪਰਵਾਜ਼ ਆ, ਜਾਂ ਸੰਭਾਲ ਆ, ਇਹੋ ਜਿਹੇ ਮੇਰੇ ਵਰਗੇ ਜਿਹੜੇ ਮੈਂ ਚੀਜ਼ਾਂ 'ਤੇ ਵੀਡੀਓ ਪਾਉਣਾ, ਉਹੋ ਜਿਹੇ ਬਹੁਤ ਹੀ ਘੱਟ ਤੇ ਗਿਣੇ ਚੁਣੇ ਚੈਨਲ ਆ। ਜਿਹੜੇ ਵੀ ਤੁਸੀਂ ਕਬੂਤਰਬਾਜ਼ੀ ਦੇ YouTube channel ਵੇਖਦੇ ਜੋ, ਜ਼ਿਆਦਾਤਰ ਜਿਹੜੇ ਚੈਨਲ ਉਹ ਪ੍ਰਮੋਸ਼ਨ ਚੈਨਲ ਆ ਤੇ ਪ੍ਰੋਫੈਸ਼ਨਲ ਚੈਨਲ ਆ, ਠੀਕ ਹੈ ਜੀ, ਜਿਹਦੇ ਉੱਤੇ ਕਬੂਤਰਾਂ ਦਾ ਸੇਲ ਪਰਚੇਜ ਦਾ ਕੰਮ ਜਾਂ ਕਿਸੇ ਉਸਤਾਦਾਂ ਦੇ ਇੰਟਰਵਿਊਆਂ ਜਾਂ ਹੋਰ ਕਬੂਤਰਬਾਜ਼ੀ ਦੇ ਲਾਈਵ ਪ੍ਰੋਗਰਾਮ ਜਾਂ ਲਾਈਵ ਬਾਜ਼ੀਆਂ ਵਿਖਾਈਆਂ ਜਾਂਦੀਆਂ। ਮੇਰੇ ਵਰਗੇ ਯਾਰ ਜਿਹੜੇ ਬੰਦੇ ਆ ਨਾ, ਬਹੁਤ ਹੀ ਘੱਟ ਆ ਇਸ ਫੀਲਡ ਦੇ ਵਿੱਚ ਜਿਹੜੇ ਵੀਡੀਓ ਬਣਾਉਂਦੇ ਆ ਤੇ ਪਾਉਂਦੇ ਆ। ਤੇ ਮੈਂ ਜਿਹੋ ਜਿਹੀ ਟਾਈਪ ਦਾ ਮੇਰਾ ਚੈਨਲ, ਇਹੋ ਜਿਹੇ ਚੈਨਲ ਚੱਲਦੇ ਵੀ ਬਹੁਤ ਘੱਟ ਆ। ਲੇਕਿਨ ਫਿਰ ਵੀ ਤੁਹਾਡਾ ਸੱਜਣਾਂ ਦਾ ਬੜਾ ਪਿਆਰ ਆ, ਇਤਫਾਕ ਹੈ ਕਿ 9000 ਦੇ ਲਗਭਗ ਆਪਣਾ ਸਬਸਕ੍ਰਾਈਬਰ ਹੋ ਗਿਆ ਇਸ ਟਾਈਮ। ਤੇ ਚੱਲਦੇ ਘੱਟ ਇਸ ਕਰਕੇ ਕਿ ਯਾਰ ਇਹ ਵੀਡੀਓ ਬੜੇ ਘੱਟ ਲੋਕ ਵੇਂਹਦੇ ਆ, ਕਿਉਂਕਿ ਹਰ ਕਿਸੇ ਨੂੰ ਹੁੰਦਾ ਯਾਰ ਮੈਂ ਫਲਾਣੇ ਅੱਜ mor bappiana ਦੀ ਇੰਟਰਵਿਊ ਆਈ ਉਹ ਵੇਖਾਂ, ਜਾਂ ਮੈਂ ਚੀਨੇ ਮਾਨਸੇ ਦੀ ਵੇਖਾਂ, ਜਾਂ ਹੋਰ ਵੀ ਕਿੰਨੇ ਮੈਂ ਉਸਤਾਦਾਂ ਦੇ ਨਾਂ ਲੈ ਸਕਦਾ, ਇਹਦੀ ਵੀਡੀਓ ਵੇਖਾਂ। ਤੇ ਹਰ ਕਿਸੇ ਨੂੰ ਚਾਅ ਹੁੰਦਾ ਕਿ ਯਾਰ ਹੁਣ ਵੀ ਕੋਈ ਗੱਲ ਦੱਸੂ, ਹੁਣ ਵੀ ਕੋਈ ਗੱਲ ਦੱਸੂ, ਹੁਣ ਵੀ ਕੋਈ ਗੱਲ ਦੱਸੂ, ਪਰ ਦੱਸਦਾ ਕੋਈ ਕੁਝ ਨਹੀਂ ਆ। ਘੰਟਾ ਡੇਢ ਡੇਢ ਘੰਟੇ ਦੇ ਇੰਟਰਵਿਊ ਐਵੇਂ ਹਾਸੀਆਂ ਖੇਡੀਆਂ ਮਜ਼ਾਕਾਂ ਨਾਲ ਜਾਂ ਕਬੂਤਰ ਦਾ ਸ਼ੌਂਕ ਕਰਾ ਕੇ ਨਿਕਲ ਜਾਂਦੀ ਆ। ਤੇ ਉਹਦੇ ਵਿੱਚ ਵੀ ਕਬੂਤਰ ਜਿਹੜੇ ਬਿਲਕੁਲ ਅਗਲੇ ਦੇ ਵਧੀਆ ਇੱਕ ਨੰਬਰ ਕਬੂਤਰ ਹੈ ਜਾਂ ਜੋੜਿਆ, ਕੋਈ ਨਹੀਂ ਸ਼ੌਂਕ ਕਰਾਉਂਦਾ ਉਹਨਾਂ ਦਾ। ਅਗਲੇ ਦੇ 100 ਕਾਰਨ ਬਣ ਜਾਂਦੇ ਆ, ਅਗਲਾ ਨਹੀਂ ਦਿਖਾਉਂਦਾ ਯਾਰ, 100 ਗੱਲਾਂ ਬਾਤਾਂ ਹੁੰਦੀਆਂ ਨਾ, ਹਰ ਕਿਸੇ ਦਾ ਆਪਣਾ ਪੜਦਾ। ਪਰ ਯਾਰ ਜਿਹੜਾ ਮੇਰੇ ਵਰਗਾ ਚੈਨਲ ਜਾਂ ਜਿਸ ਤਰ੍ਹਾਂ ਮੇਰਾ ਚੈਨਲ, ਅਸੀਂ ਆਪਣੇ ਚੈਨਲ 'ਤੇ ਹਰ ਇੱਕ ਚੀਜ਼ ਤੁਹਾਡੇ ਸਾਹਮਣੇ ਰੱਖਦੇ ਹਾਂ, ਜਿਹਦੇ ਵਿੱਚ ਆਪਾਂ ਪੂਰੀ ਨੌਲੇਜ ਦਿੰਦੇ। ਚਲੋ ਉਹ ਜਿੰਨੇ ਵੱਡੇ ਨਾਮ ਆ ਯਾਰ, ਦੱਸਦਾ ਹੋਵੇ ਕੋਈ ਕੁਝ ਨਹੀਂ ਆ, ਪਰ ਕੁਛ ਮੇਰੇ ਸੱਜਣ ਵੀਰ ਸਾਡੇ 'ਤੇ, ਸਾਡੇ ਵਰਗੇ ਚੈਨਲਾਂ 'ਤੇ ਜਾਂ ਜਿਹੋ ਜਿਹੀ ਵੀਡੀਓ ਮੈਂ ਬਣਾਉਣਾ ਇਹੋ ਜਿਹਿਆਂ 'ਤੇ ਕਾਫੀ ਜਿਹੜੇ ਟਰਸਟ ਕਰਦੇ ਆ। ਅਸੀਂ ਵੀ ਯਾਰ ਜਿਹੜੀ ਖੇਡ ਪਾਣੀ ਦੱਸੀ ਦੀ ਨਾ, ਐਵੇਂ ਤਾਂ ਕੋਈ ਦੱਸਦਾ ਨਹੀਂ ਯਾਰ ਆਪਣੀ ਖੇਡ ਕਿਸੇ ਨੂੰ। ਤੇ ਵੇਖੋ, ਹੁਣ ਤੁਸੀਂ ਕਹੋ ਯਾਰ ਤੁਸੀਂ ਕਿਉਂ ਖੇਡ ਦੱਸਦੇ? ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਮੈਂ ਬਾਜ਼ੀਆਂ ਉਡਾ ਸਕਾਂ ਜਾਂ ਮੈਂ ਬਾਹਰ ਜਾ ਕੇ, ਮੈਂ ਸੀਜ਼ਨ ਦੇ ਵਿੱਚ ਸਿਰਫ ਇੱਕ ਮਹੀਨਾ ਕਬੂਤਰਬਾਜ਼ੀ ਦਾ ਸ਼ੌਂਕ ਕਰੀਦਾ ਸਾਲ ਦੇ ਵਿੱਚ, ਉਹ ਵੀ ਜੇਠ ਦੇ ਵਿੱਚ। ਉਦੋਂ ਫਿਰ ਘਰਦਿਆਂ ਕੋਲ ਛੁੱਟੀ ਲਈਦੀ ਆ, ਕੰਮ ਤੋਂ ਵੀ ਥੋੜ੍ਹੀ ਛੁੱਟੀ ਲਈਦੀ, ਫਿਰ ਉਦੋਂ ਸ਼ੌਂਕ ਕਰਦੇ ਹਾਂ ਆਪਾਂ ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਨੰਬਰਾਂ ਦੇ ਵਿੱਚ ਰਹੀਦਾ। ਬਾਹਰ ਦੀਆਂ ਬਾਜ਼ੀਆਂ ਆਪਾਂ ਛੱਡਦੇ ਘੱਟ, ਕਿਉਂਕਿ ਸਾਡੇ ਕੋਲ ਸਮਾਂ ਨਹੀਂ, ਮੈਂ ਇਕੱਲਾ ਬੰਦਾ ਹੁੰਦਾ, ਠੀਕ ਆ। ਤੇ ਇਹ ਕਰਕੇ ਮੈਂ ਚਾਹੁੰਦਾ ਯਾਰ ਜਿਹੜੀ ਮੇਰੇ ਕੋਲ ਨੌਲੇਜ ਆ ਜਾਂ ਮੈਂ ਨੌਲੇਜ ਲਈ ਆ, ਇਕੱਠੀ ਕੀਤੀ ਯਾਰ, ਇਹ ਐਵੇਂ ਨਾ ਨੌਲੇਜ ਖਤਮ ਹੋ ਜਾਏ ਸਾਰੀ। ਇਹ ਨੌਲੇਜ ਨੂੰ ਵੰਡਣਾ ਚਾਹੀਦਾ ਸਾਨੂੰ, ਬੰਦਿਆਂ ਨੂੰ ਦੇਣੀ ਚਾਹੀਦੀ। ਕੀ ਪਤਾ ਯਾਰ ਕੋਈ ਇੰਨਾ ਸ਼ੌਕੀਨ ਹੋਵੇ ਜਿਹੜਾ 24 ਘੰਟੇ ਸਾਲ ਦੇ ਵਿੱਚ 12 ਮਹੀਨੇ ਕਬੂਤਰਬਾਜ਼ੀ ਕਰਨ ਵਾਲਾ ਹੋਵੇ, ਬਾਜ਼ੀ ਛੱਡਣ ਵਾਲਾ ਹੋਵੇ, ਠੀਕ ਹੈ। ਤੇ ਉਹੋ ਜਿਹੇ ਬੰਦੇ ਤੱਕ ਨੌਲੇਜ ਜਾਵੇ ਯਾਰ, ਜੇ ਕੋਈ ਬਾਜ਼ੀਆਂ ਜਿੱਤੂਗਾ, ਜੇ ਕੋਈ ਕਿਸੇ ਦਾ ਨਾਂ ਹੋ ਜੂਗਾ, ਯਾਰ ਸਾਡਾ ਕੀ ਉਹਦੇ ਚੱਲ ਜੂਗਾ। ਤੇ ਇੱਕ ਜਿਹੜੀ ਭਟਕਣਾ ਵਾ ਬੰਦਿਆਂ ਦੀ ਯਾਰ, ਹਰ ਕੋਈ ਬੰਦਾ 50,000, ਲੱਖ, 1.5 ਲੱਖ, 2 ਲੱਖ ਜਾਂ ਮੋਟਰਸਾਈਕਲ ਦੇ ਕੇ ਯਾਰ ਸ਼ਾਗਿਰਦ ਨਹੀਂ ਬਣ ਸਕਦਾ। ਹਰ ਕਿਸੇ ਦੇ ਆਪਣੇ ਘਰ ਦੇ ਮਸਲੇ ਹੁੰਦੇ ਆ। ਪਰ ਸ਼ੌਂਕ ਦੀ ਗੱਲ ਕਰੀਏ ਤਾਂ ਸ਼ੌਂਕ ਉਹਨਾਂ ਦੇ ਵਿੱਚ ਵੀ ਓਨਾ ਹੀ ਹੁੰਦਾ ਜਿੰਨਾ ਪੈਸੇ ਖਰਚਣ ਵਾਲਿਆਂ ਦੇ ਵਿੱਚ ਹੁੰਦਾ, ਸ਼ਾਇਦ ਉਹਨਾਂ ਤੋਂ ਜ਼ਿਆਦਾ ਹੀ ਹੋਵੇ। ਇਹੋ ਜਿਹੇ ਬੰਦਿਆਂ ਕਰਕੇ ਵੀ ਅਸੀਂ ਇਹ ਚੈਨਲ ਇਹੋ ਜਿਹੇ ਬੰਦਿਆਂ ਨੂੰ ਵੀ ਡੈਡੀਕੇਟਡ ਹੈ, ਉਹਨਾਂ ਵਾਸਤੇ ਵੀ ਆਪਾਂ ਵੀਡੀਓ ਪਾਉਂਦੇ ਹਾਂ। ਤੇ ਬੜੇ ਵੀਰ ਕਈ ਬਹੁਤ ਵਧੀਆ ਸਵਾਲ ਜਵਾਬ ਵੀ ਕਰਦੇ ਆ, ਉਹਨਾਂ ਨੂੰ ਉਹਨਾਂ ਦਾ ਜਵਾਬ ਵੀ ਦੇਈਦੇ ਆ। ਅਗਲੇ ਜਿਸ ਤਰ੍ਹਾਂ ਆਪਾਂ ਖੇਡ ਬਣ ਦੱਸਦੇ, ਅਗਲੇ ਯੂਜ਼ ਵੀ ਕਰਦੇ ਆ, ਕੋਈ ਬੜਾ ਐਪਰੀਸ਼ੀਏਟ ਕਰਦੇ ਆ ਯਾਰ ਵੀ ਵੀਡੀਓ ਬੜੀ ਵਧੀਆ ਤੁਸੀਂ ਬਣਾ ਰਹੇ ਹੋ, ਬਿਲਕੁਲ ਸੱਚੀਆਂ ਖਰੀਆਂ ਗੱਲਾਂ ਦੱਸਦੇ ਜੋ। ਤੇ ਅਸੀਂ ਇਹ ਨਿਰੰਤਰ ਜਾਰੀ ਰੱਖਾਂਗੇ ਆਪਣਾ ਸਿਸਟਮ ਜਿੰਨਾ ਚਿਰ ਰੱਬ ਨੇ ਸਾਹ 'ਚ ਸਾਹ ਵਾ। ਤੇ ਜਦੋਂ ਟਾਈਮ ਆ, ਸਭ ਤੋਂ ਮੇਨ ਟਾਈਮ ਜਿੰਨਾ ਚਿਰ ਹੈਗਾ ਉਨਾ ਚਿਰ ਵੀਡੀਓ ਪਾਈ ਜਾਂਦੇ, ਜਦੋਂ ਟਾਈਮ ਨਹੀਂ ਹੁੰਦਾ ਫਿਰ ਨਹੀਂ ਪਾਈਦੀ। ਤੇ ਇਹ ਕਰਕੇ ਮੇਰੇ ਵੀਰ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਯਾਰ ਟੌਪਿਕ ਜਿਵੇਂ ਤੁਸੀਂ ਵੇਖ ਹੀ ਲਿਆ ਵਾ ਥੰਬਨੇਲ ਤੇ, ਟੌਪਿਕ ਯਾਰ ਬੜੇ ਵਧੀਆ ਹੀ ਮੌਜੂ ਤੇ ਆਪਾਂ ਟੌਪਿਕ ਬਣਾਇਆ, ਬੜਾ ਬਾ ਕਮਾਲ ਟੌਪਿਕ ਆ। ਜਿਸ ਤਰ੍ਹਾਂ ਯਾਰ ਮੇਰੇ ਕੋਲ ਆ ਜਾਂ ਹੋਰ ਕਿਸੇ ਵੀਰ ਸੱਜਣ ਭਰਾ ਆਪਣਾ ਬੜਾ ਵਧੀਆ ਕਬੂਤਰ ਨਸਲੀ ਆ ਯਾਰ, ਉਹ ਆਂਡਿਆਂ ਤੋਂ ਜਾਂ ਆਂਡਿਆਂ 'ਚ ਬੁੱਤ ਨਹੀਂ ਬਣਦਾ, ਆਂਡਿਆਂ 'ਚ ਬੁੱਤ ਪਾਉਣਾ ਬੰਦ ਕਰ ਦਿੰਦਾ। ਜਾਂ ਕਿਸੇ ਉਸਤਾਦ ਨੇ ਕਿਸੇ ਨੂੰ ਵਧੀਆ ਕਬੂਤਰ ਤਾਂ ਉਹ ਅਗਾਂਹ ਆਂਡੇ ਲੁਹਾਉਂਦਾ ਵਾ, ਲੁਹਾਉਂਦਾ ਨਹੀਂ ਆ, ਤੇ ਜੇ ਲੁਹਾਉਂਦਾ ਹੀ ਆ ਤੇ ਉਹ 'ਚ ਬੁੱਤ ਨਹੀਂ ਪਾਉਂਦਾ। ਇਹ ਵੀਡੀਓ ਬਹੁਤ ਵਧੀਆ ਵੀਡੀਓ। ਪੁਰਾਣੀਆਂ ਨਸਲਾਂ ਕਈਆਂ ਕੋਲ ਪਈਆਂ, ਲੇਕਿਨ ਉਹ ਗਾਂਹ ਨਹੀਂ ਵਧਣ ਡੀਆਂ, ਕਈ ਖਤਮ ਹੋਈ ਜਾਣ ਡੀਆਂ। ਤੇ ਇਹ ਆਪਾਂ ਇਹਦੇ ਵਿੱਚ ਦੱਸਾਂਗੇ ਵੀ ਕਿਵੇਂ ਕਬੂਤਰ ਨੂੰ ਆਪਾਂ ਦੁਬਾਰਾ ਤਿਆਰ ਕਰਨਾ, ਕਿਵੇਂ ਉਹ ਆਂਡੇ ਵੀ ਧਰਾਉਣ ਲੱਗ ਜਾਊਗਾ ਤੇ ਕਿਵੇਂ ਉਹ ਬੁੱਤ ਵੀ ਪਾਉਣ ਲੱਗ ਜਾਊਗਾ। ਸਿਰਫ 20 ਦਿਨਾਂ ਦਾ ਪ੍ਰੋਸੈਸ ਹੈ ਤੇ 20 ਦਿਨਾਂ ਬਾਅਦ ਤੁਸੀਂ ਆਪੇ ਵੇਖ ਲੈਣਾ ਵੀ ਮਹਾਰਾਜ ਦਾ ਬਾਕੀ ਮਿਹਰ ਚਾਹੀਦੀ ਹੈ ਰੱਬ ਸੱਚੇ ਪਾਤਸ਼ਾਹ ਦੀ। ਥੋੜ੍ਹਾ ਕਬੂਤਰ ਤੁਹਾਡਾ ਗੁੜਕਦਾ ਵੀ ਨਾ ਤਾਂ ਐਂ ਕਬੂਤਰੀਆਂ ਦੇ ਪਿੱਛੇ ਪਿੱਛੇ ਭੱਜਿਆ ਫਿਰੂਗਾ, ਠੀਕ ਆ। ਤੇ ਇਸ ਟੌਪਿਕ ਤੇ ਵੀਡੀਓ ਆਪਾਂ ਅੱਜ ਲੈ ਕੇ ਆਏ ਹਾਂ ਤੇ ਮੇਰੇ ਵੀਰ ਐਪਰੀਸ਼ੀਏਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਵੀ ਕਰਿਓ, ਲਾਈਕ ਵੀ ਕਰੋ, ਚੈਨਲ ਸਬਸਕ੍ਰਾਈਬ ਕਰੋ। ਤੇ ਚਲੋ ਚੱਲਦੇ ਹਾਂ ਆਪਾਂ ਆਪਣੀ ਵੀਡੀਓ ਵੱਲ। ਸੱਜਣੋ ਭਰਾਵੋ, ਜਿਹੜੀਆਂ ਮੈਂ ਚੀਜ਼ਾਂ ਦੱਸੂੰਗਾ ਮੇਰੇ ਭਰਾ ਨੋਟ ਕਰ ਲਿਓ। ਬਹੁਤ ਹੀ ਵਧੀਆ ਚੀਜ਼ਾਂ ਵਾ, ਐਡੀ ਛੇਤੀ ਕੋਈ ਚੀਜ਼ਾਂ ਦੱਸਦਾ ਨਹੀਂ ਆ। ਤੇ ਨੋਟ ਕਰਿਓ, ਨੋਟ ਕਰੀ ਚੀਜ਼ ਭੁੱਲਦੀ ਨਹੀਂ, ਜਿਵੇਂ ਪਹਿਲਾਂ ਕਹਿੰਦਾ ਹੁੰਦਾ, ਭੁੱਲਦੀ ਨਹੀਂ ਹੁੰਦੀ, ਲਿਖੀ ਚੀਜ਼ ਕਦੇ ਵੀ ਕੰਮ ਆ ਜਾਂਦੀ, ਠੀਕ ਹੈ। ਨੰਬਰ 1, ਜਿਹੜੀਆਂ ਵੀ ਚੀਜ਼ਾਂ ਮੈਂ ਦੱਸੂਗਾ ਤੁਹਾਨੂੰ 5-5 ਗ੍ਰਾਮ ਲੈਣੀਆਂ, ਜਦੋਂ ਕੋਈ ਵੱਧ ਘੱਟ ਉਹ ਮੈਂ ਤੁਹਾਨੂੰ ਦੱਸ ਦਾਂਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਚਾਹੀਦੇ ਵੀਰ ਜੀ ਕੌਂਚ ਬੀਜ 5 ਗ੍ਰਾਮ, ਠੀਕ ਹੈ ਵੀਰ ਜੀ। ਉਸ ਤੋਂ ਬਾਅਦ ਇੱਕ ਹੋਰ ਜੜੀ ਬੂਟੀ ਹੁੰਦੀ ਹੈ ਬੜੀ ਵਧੀਆ, ਗੋਖਰੂ ਉਹਨੂੰ ਆਂਦੇ, ਗੋਖਰੂ, ਉਹ ਵੀ ਚਾਹੀਦੀ ਹੈ 5 ਗ੍ਰਾਮ। ਉਸ ਤੋਂ ਬਾਅਦ ਵੀਰ ਜੀ ਆ ਗਿਆ ਆਂਵਲਾ, ਸੁੱਕਾ ਆਂਵਲਾ ਮਿਲ ਜਾਂਦਾ, ਪੀਸਿਆ ਵੀ ਮਿਲ ਜਾਂਦਾ ਜਾਂ ਤੁਸੀਂ ਪੀ ਵੀ ਸਕਦੇ ਹੋ ਉਹਨੂੰ, ਉਹ ਵੀ 5 ਗ੍ਰਾਮ ਵੀਰ ਜੀ ਆਪਾਂ ਨੂੰ ਚਾਹੀਦਾ ਵਾ, ਠੀਕ ਹੈ ਜੀ। ਅੱਗੇ ਵੀਰ ਜੀ ਆ ਗਿਆ ਸਤਾਵਰੀ ਪਾਊਡਰ, ਇਹ ਜਿਹੜੀ ਚੀਜ਼ ਹੈ ਇਹ ਵੀ ਸਾਨੂੰ ਵੀਰ ਜੀ 5 ਗ੍ਰਾਮ ਚਾਹੀਦੀ, ਠੀਕ ਹੈ ਜੀ। ਹੁਣ ਵੀਰ ਜੀ ਇਹ ਤੁਸੀਂ ਸਾਰੀਆਂ ਚੀਜ਼ਾਂ ਲੈ ਲੈਣੀਆਂ, ਇਹਨਾਂ ਨੂੰ ਮਾੜੀ ਜਿਹੀ ਧੁੱਪ ਲਵਾ ਲੈਣੀ, ਧੁੱਪ ਲਵਾ ਕੇ ਕਿਸੇ ਵਧੀਆ ਕੂੰਡੇ ਡੰਡੇ 'ਚ ਚੰਗੀ ਤਰ੍ਹਾਂ ਕੁੱਟ ਕੇ ਨਾ ਰਗੜ ਕੇ ਐਨ ਇਹਦਾ ਪਾਊਡਰ ਬਣਾ ਲੈਣਾ। ਪਾਊਡਰ ਜਦੋਂ ਬਣ ਗਿਆ ਫਿਰ ਉਹਨੂੰ ਕੱਪੜ ਛਾਣ ਕਰੋ। ਕੱਪੜ ਛਾਣ ਦੇ ਵਿੱਚੋਂ ਬਿਲਕੁਲ ਜੋ ਨਿਕਲ ਗਿਆ ਜਿਹੜਾ ਉੱਤੇ ਵੱਜਦਾ ਉਹਦਾ ਗੰਦ ਮੰਦ, ਉਹ ਸੁੱਟਣਾ ਤੇ ਸੁੱਟ ਵੀ ਸਕਦੇ, ਰੱਖਣਾ ਤੇ ਉਹਨੂੰ ਫਿਰ ਰਗੜ ਲਓ। ਰਗੜ ਕੇ ਜਦੋਂ ਪਾਊਡਰ ਬਣ ਗਿਆ ਨਾ, ਪਾਊਡਰ ਨੂੰ ਕਿਸੇ ਚੀਜ਼ 'ਚ ਪਾ ਕੇ ਰੱਖ ਲਓ। ਕਰੋ ਕੀ, ਕਿਸੇ ਵੀ ਮੈਡੀਕਲ ਸਟੋਰ 'ਤੇ ਜਾਓ, ਉੱਥੋਂ ਨਾ ਤੁਹਾਨੂੰ 0 ਨੰਬਰ ਦਾ ਕੈਪਸੂਲ ਹੁੰਦਾ, ਇੱਕ 1 ਨੰਬਰ ਦਾ ਕੈਪਸੂਲ ਹੁੰਦਾ, ਉਹ ਤੁਸੀਂ 1 ਨੰਬਰ ਦਾ ਕੈਪਸੂਲ ਲੈ ਕੇ ਆਓ, ਠੀਕ ਹੈ ਜੀ। ਕੈਪਸੂਲਾਂ ਦੀ ਡੱਬੀ ਵੀ ਮਿਲ ਜਾਂਦੀ, ਪੈਕਟ ਵੀ ਮਿਲ ਜਾਂਦਾ, ਲਿਆ ਕੇ ਪੱਕਾ ਆਪਣੇ ਕੋਲ ਰੱਖੋ, ਬੜੀ ਜਗ੍ਹਾ ਕੰਮ ਆਉਂਦਾ। ਉਹ ਕੈਪਸੂਲ ਤੁਸੀਂ ਕੀ ਕਰਨਾ, ਉਹਦਾ ਇੱਕ ਸਾਈਡ ਇਹਦੇ ਨਾਲ ਭਰ ਕੇ ਰੱਖ ਲੈਣੀ, ਜਾਂ ਸਾਰੇ ਕੈਪਸੂਲ ਭਰ ਕੇ ਰੱਖੋ ਜਾਂ 5, 10, 20 ਜਿੰਨੇ ਤੁਹਾਨੂੰ ਲੋੜ ਜੇ 20 ਦਿਨਾਂ ਦੇ 20 ਕੈਪਸੂਲ ਦੇ ਤੁਸੀਂ ਭਰ ਕੇ ਰੱਖ ਲਓ। ਕਰਨਾ ਕੀ ਹੈ ਵੀਰ ਜੀ, ਤੁਸੀਂ ਜਦੋਂ ਰਾਤ ਨੂੰ ਕਬੂਤਰ ਦਾਣੇ ਦੂਣੇ ਖਾ ਕੇ ਪਾਣੀ ਪੂਣੀ ਪੈ ਕੇ ਤੁਹਾਡਾ ਬੈਠਾ ਹੁੰਦਾ, ਜਦੋਂ ਤੁਸੀਂ ਖੁੱਡਾ ਬੰਦ ਕਰਨ ਜਾਣਾ ਸੌਣ ਦੇ ਟਾਈਮ 5 ml ਦੁੱਧ ਲੈਣਾ। ਕਿੰਨਾ ਜੀ? 5 ml। ਜੇ 5 ਜਾਂ 10 ml ਦੁੱਧ ਗਰਮ ਕਰ ਲਓ, ਜਾਂ ਗਰਮ ਕਰਿਆ ਆਪਣੇ ਘਰ ਪਿਆ ਹੁੰਦਾ ਵਿੱਚ ਸੌਂਫ ਪਈ ਹੋਵੇ, ਠੰਡਾ ਕਰਕੇ ਇੱਕ ਕੈਪਸੂਲ ਲੈਣਾ, ਕਬੂਤਰ ਦੇ ਮੂੰਹ 'ਚ ਪਾ ਕੇ ਉੱਤੋਂ ਦੀ 5 ਜਾਂ 10 ml ਜਿਹੜਾ ਦੁੱਧ ਗਰਮ ਕੀਤਾ, ਨੀਮ ਗਰਮ ਹੋਵੇ, ਨਾ ਜ਼ਿਆਦਾ ਗਰਮ ਹੋਵੇ ਜਾਂ ਜ਼ਿਆਦਾ ਠੰਡਾ, ਉਹ ਦੇ ਦਿਓ ਕਬੂਤਰ ਨੂੰ ਅਤੇ ਕਬੂਤਰ ਨੂੰ ਛੱਡ ਦਿਓ। ਇੱਕ ਦਿਨ ਇਹ ਕੈਪਸੂਲ ਦੇਣਾ ਅਤੇ ਅਗਲਾ ਦਿਨ ਜਿਸ ਤਰ੍ਹਾਂ ਐਤਵਾਰ ਦਿੱਤਾ ਅਤੇ ਸੋਮਵਾਰ ਈਵੀਓਨ 200 ਕੈਪਸੂਲ ਮਿਲਦਾ ਇੱਕ ਈਵੀਓਨ, ਠੀਕ ਹੈ ਜੀ, ਉਹ ਦੇਣਾ। ਇੱਕ ਦਿਨ ਇਹ, ਇੱਕ ਦਿਨ ਈਵੀਓਨ, ਇਸ ਤਰ੍ਹਾਂ ਹੀ ਦਾ 20 ਤੋਂ ਲੈ ਕੇ 25 ਦਿਨ ਤੱਕ ਤੁਸੀਂ ਇਹ ਕੋਰਸ ਕਬੂਤਰ ਨੂੰ ਰੈਗੂਲਰ ਕਰਾਉਣਾ। ਅਤੇ ਇੱਕ ਚੀਜ਼ ਤੁਹਾਡੀ ਇਹ ਸ਼ਰਤ ਹੋਣੀ ਚਾਹੀਦੀ ਆ ਵੀ ਇਹ ਜਿਹੜਾ ਟਾਈਮ ਆ ਤੁਹਾਡਾ, ਇਸ ਟਾਈਮ ਦੇ ਵਿੱਚ ਕਬੂਤਰ ਕਬੂਤਰੀਆਂ ਦੇ ਨਾਲ ਨਾ ਹੋਵੇ, ਕਬੂਤਰ ਇਕੱਲਾ ਅਲੱਗ ਤਾੜੋ ਜਾਂ ਕਬੂਤਰਾਂ ਦੇ ਖੁੱਡੇ 'ਚ ਤਾੜੋ, ਠੀਕ ਹੈ ਜੀ। ਜਦੋਂ ਇਹ ਤੁਸੀਂ 20 ਜਾਂ 25 ਦਿਨ ਕੋਰਸ ਕਰਾ ਲਓਗੇ, ਉਸ ਤੋਂ ਬਾਅਦ ਉਹ ਕਬੂਤਰ ਨੂੰ ਕਬੂਤਰੀਆਂ 'ਚ ਛੱਡ ਦਿਓ, ਠੀਕ ਹੈ ਜੀ। ਅਤੇ ਫਿਰ ਤੁਸੀਂ ਆਪੇ ਹੀ ਪਰਮਾਤਮਾ ਦੀ ਮਿਹਰ ਵੇਖਿਓ ਕਿ ਉਹ ਕਬੂਤਰ ਬੁੱਤ ਪਾਉਣ ਲੱਗ ਜੂਗਾ, ਐਂ ਗੁੜਕਣ ਲੱਗ ਜੂਗਾ, ਕਬੂਤਰਾਂ ਨੂੰ ਆਂਡੇ ਲਵਾਉਣ ਲੱਗ ਜੂਗਾ ਅਤੇ ਬੱਚੇ ਵੀ ਕਢਾਉਣ ਲੱਗ ਜੂਗਾ, ਠੀਕ ਹੈ ਜੀ। ਬਹੁਤ ਵਧੀਆ ਇਹ ਦੇਸੀ ਨੁਕਤਾ ਵਾ ਕਿ ਉਸਤਾਦ ਕੋ ਮੈਨੂੰ ਪਤਾ ਲੱਗਾ ਕਿ ਉਸਤਾਦ ਨੇ ਦੱਸਿਆ ਹੈ। ਚਲੋ ਆਪਾਂ ਨੂੰ ਤੇ ਪ੍ਰੋਬਲਮ ਆਈ ਨਹੀਂ ਅਜੇ, ਕਿਉਂਕਿ ਆਪਣੇ ਕੋਲ ਇੰਨਾ ਕੋਈ ਪੁਰਾਣੇ ਕਬੂਤਰ ਹੈ ਨਹੀਂ, ਕਈਆਂ ਕੋਲ ਹੁੰਦੇ ਯਾਰ 10 10 15 15 ਸਾਲ ਪੁਰਾਣੇ, ਤੇ ਉਹ ਬੰਦਿਆਂ ਵਾਸਤੇ, ਉਹਨਾਂ ਵਾਸਤੇ ਬਹੁਤ ਵਧੀਆ ਇਹ ਨੁਕਤਾ ਵਾ ਤੇ ਉਹਨੂੰ ਯੂਜ਼ ਕਰੋ। ਹਾਂ, ਇਹਦੇ ਵਾਸਤੇ ਬਰੀਡਿੰਗ ਦੇ ਵਿੱਚ ਵੀ ਯੂਜ਼ ਹੁੰਦਾ ਕਬੂਤਰਾਂ ਤੇ। ਔਰ ਜਦੋਂ ਤੁਸੀਂ ਕਬੂਤਰ ਸੰਭਾਲਦੇ ਜੋ ਜਾਂ ਜਦੋਂ ਕਬੂਤਰ ਤੁਹਾਡੇ ਡਾਣਾ 'ਚ ਪੈਂਦੇ, ਤੁਹਾਨੂੰ ਪਤਾ ਲੱਗਿਆ ਯਾਰ ਮੇਰਾ ਆਹ ਕਬੂਤਰ ਬਹੁਤ ਵਧੀਆ, ਜਿਹਨੂੰ ਆਪਾਂ ਬਦਾਮ ਪਾਉਂਦੇ ਆ, ਤੇ ਵਧੀਆ ਕਬੂਤਰ ਤੁਹਾਡੇ ਬਾਜੀ 'ਚ ਜਿਹੜੇ ਉੱਡਦੇ ਆ, ਉਹ ਕਬੂਤਰਾਂ ਨੂੰ ਤੁਸੀਂ ਵੀ ਜਿਸ ਤਰ੍ਹਾਂ ਡੱਕ ਵਾਲੇ ਦਿਨ ਰਾਤ ਨੂੰ ਇਹ ਕੈਪਸੂਲ ਦੇ ਸਕਦੇ ਹੋ। ਐਂ ਕਬੂਤਰ ਫਿੱਟ ਰਹੂ ਤੁਹਾਡਾ ਤੇ ਐਂ ਤਾਕਤ ਨਾਲ ਭਰਪੂਰ ਰਹੂਗਾ, ਠੀਕ ਹੈ ਜੀ। ਤੇ ਇਹੋ ਹੀ ਆਪਣੀ ਵੀਡੀਓ ਅੱਜ ਦੀ, ਤੇ ਉਮੀਦ ਕਰਦਾ ਤੁਹਾਨੂੰ ਟੌਪਿਕ ਬਹੁਤ ਵਧੀਆ ਲੱਗਾ ਹੋਊ ਤੇ ਵੀਡੀਓ ਤੁਸੀਂ ਸ਼ੇਅਰ ਵੀ ਕਰੋਗੇ, ਲਾਈਕ ਵੀ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਭਰਾ। ਇਹਦੇ ਨਾਲ ਯਾਰ ਬੜਾ ਹੌਸਲਾ ਮਿਲਦਾ ਬੰਦੇ ਨੂੰ। ਤੇ ਜਲਦੀ ਮਿਲਦੇ ਹਾਂ ਆਪਾਂ ਨਵੇਂ ਕਿਸੇ ਟੌਪਿਕ ਨਾਲ ਵਧੀਆ ਜਿਹੀ ਵੀਡੀਓ 'ਚ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।